ਧੂੜਕੋਟ ਰਣਸੀਂਹ ਦੇ ਵਿੱਚ ਇੱਕ ਇੱਕ ਕਰਕੇ ਸਾਰੇ ਮੈਂਬਰ ਸਹਿਮਤੀ ਪ੍ਰਗਟ ਕਰ ਰਹੇ ਨੇ। ਉਸੇ ਤਰ੍ਹਾਂ ਹੁਣ ਵਾਰਡ ਨੰਬਰ 5 ਦੇ ਵਿੱਚ ਪਹੁੰਚੇ ਹਾਂ। ਇੱਥੇ ਵੀ ਤਕਰੀਬਨ ਤਕਰੀਬਨ ਸਰਦਾਰ ਭੋਲਾ ਸਿੰਘ ਤੇ ਸਹਿਮਤੀ ਪ੍ਰਗਟ ਕੀਤੀ ਆ, ਸਾਰੇ ਵੋਟਰਾਂ ਨੇ ਵਿਸ਼ਵਾਸ ਜਤਾਇਆ। ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਵੋਟਰਾਂ ਨਾਲ ਵੀ ਗੱਲਬਾਤ ਕਰਾਂਗੇ।
ਜਿਵੇਂ ਕਿ ਤੁਹਾਡੇ ਵਾਰਡ ਦੇ ਵਿੱਚ ਸਰਬਸੰਮਤੀ ਨਾਲ ਮੈਂਬਰ ਚੁਣੇ ਗਏ ਆ ਤੇ ਉਹਨਾਂ ਦਾ ਕੀ ਨਾਮ ਹੈ ਜੀ?
ਭੋਲਾ ਸਿੰਘ ਜੀ।
ਭੋਲਾ ਸਿੰਘ। ਤੇ ਤੁਸੀਂ ਸਹਿਮਤ ਹੋ ਇਹਨਾਂ ਨਾਲ?
ਹਾਂਜੀ, ਸਹਿਮਤ ਜੀ।
ਤੇ ਸਾਰੇ ਵਾਰਡ ਦੇ ਜਿੰਨੇ ਕੁ ਮੈਂਬਰ ਤੁਹਾਡੇ ਜਿਵੇਂ ਹੋਰ ਇਕੱਤਰ ਹੋਇਆ, ਸਾਰੇ ਦੇ ਸਾਰੇ ਸਹਿਮਤ ਆ? ਕਿਸੇ ਨੇ ਕੋਈ ਇਤਰਾਜ਼ ਤਾਂ ਨਹੀਂ ਜਤਾਇਆ ਜੀ?
ਕਿਸੇ ਨੇ ਇਤਰਾਜ਼ ਨਹੀਂ ਦਿੱਤਾ ਜੀ।
ਖੁਸ਼ ਹੋ ਤੁਸੀਂ?
ਹਾਂਜੀ।
ਸੋ ਸਰਦਾਰ ਭੋਲਾ ਸਿੰਘ ਜੋ ਵਾਰਡ ਨੰਬਰ 5 ਦੇ ਵਿੱਚੋਂ ਮੈਂਬਰ ਚੁਣੇ ਗਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਹੀ ਤੁਹਾਨੂੰ ਬਹੁਤ-ਬਹੁਤ ਵਧਾਈਆਂ ਹਾਂ ਮੈਂਬਰ ਪੰਚਾਇਤ ਬਣਨ ਤੇ। ਤੇ ਤੁਸੀਂ 5 ਨੰਬਰ ਵਾਰਡ ਦੇ ਵਿੱਚੋਂ ਚੁਣੇ ਗਏ, ਕੀ ਤੁਹਾਡੇ ਜਿਹੜੇ ਵੋਟਰ ਹੈ ਤੁਹਾਡੇ ਵਾਰਡ ਦੇ, ਉਹਨਾਂ ਨੇ ਤੁਹਾਡੇ ਨਾਲ ਸਹਿਮਤੀ ਪ੍ਰੋਪਰ ਪ੍ਰਗਟ ਕੀਤੀ ਹੈ?
ਹਾਂਜੀ, ਪ੍ਰਗਟ ਕੀਤੀ ਹੈ।
ਵੀ ਮਤਲਬ ਕਿ ਉਹ ਕਹਿੰਦੇ ਤੁਸੀਂ ਅਸੀਂ ਸਹਿਮਤ ਆ ਤੁਹਾਡੇ ਨਾਲ?
ਹਾਂ, ਸਾਰੇ ਸਹਿਮਤ ਹੋਏ।
ਤੇ ਤੁਸੀਂ ਕਿਸੇ ਪਾਰਟੀ ਵੱਲੋਂ ਤਾਂ ਨਹੀਂ, ਜਿਵੇਂ sarpanch ਆਜ਼ਾਦ ਬਣੇ ਉਹਨਾਂ ਦੇ ਨਾਲ?
ਨਹੀਂ। sarpanch ਆਜ਼ਾਦ ਖੜਾ।
ਅੱਛਾ ਜੀ, sarpanch ਨਾਲ ਸਹਿਮਤ ਹੋ ਤੁਸੀਂ, ਉਹਨਾਂ ਨਾਲ ਐਗਰੀ ਹੋ?
ਉਵੇਂ ਐਗਰੀ।
ਠੀਕ ਠੀਕ ਠੀਕ। ਹਾਂਜੀ, ਜਿਵੇਂ ਤੁਹਾਨੂੰ ਮੈਂਬਰ ਪੰਚਾਇਤ ਚੁਣਿਆ ਗਿਆ, ਤੁਹਾਡਾ ਅੱਗੇ ਫਿਊਚਰ ਦੇ ਵਿੱਚ ਕੀ ਪਲਾਨ ਆ ਵੀ ਕੰਮਕਾਰ ਦਾ ਜਾਂ ਕਿਵੇਂ ਲੋਕਾਂ ਦੇ ਭਲੇ ਲਈ ਕੀ ਕੁਝ ਕਰੋਗੇ?
ਅਸੀਂ ਜੀ sarpanch ਦੇ ਨਾਲ ਰਲ ਕੇ ਚੱਲਾਂਗੇ ਕੰਮ।
ਜੀ।
ਸਾਰਾ ਜੋ ਕੋਈ ਬਣਦਾ ਕੰਮ ਉਹ ਸਾਰਾ ਕਰਵਾਵਾਂਗੇ ਨਾਲ ਰਲ ਕੇ।
ਤੁਹਾਡਾ ਮੰਨ ਕੇ ਕਿਸੇ ਨਾਲ ਕੋਈ ਬੈਰ ਵਿਰੋਧ ਤਾਂ ਨਹੀਂ ਸਾਰਿਆਂ ਨਾਲ?
ਕੋਈ ਕਿਸੇ ਨਾਲ ਵੈਰ ਵਿਰੋਧ ਨਾਲ ਨਹੀਂ, ਸਾਰੀ ਸਰਬਸੰਮਤੀ ਨਾਲ ਸਾਡਾ ਕੰਮ ਹੋਇਆ ਜੀ।
ਸੰਮਤੀ ਨਾਲ ਕੰਮ ਹੋਇਆ, ਸਾਰੇ ਖੁਸ਼ ਆ ਤੁਹਾਡੇ ਤੇ?
ਸਾਰੇ ਖੁਸ਼ ਹੈ ਜੀ।
ਠੀਕ ਹੈ ਜੀ। ਮਤਲਬ ਇਹ ਤਾਂ ਨਹੀਂ ਹੁੰਦਾ, ਕਈ ਵਾਰ ਹੁੰਦਾ ਵੀ ਅਗਲੇ ਨੇ ਕਹਿਤਾ ਵੀ ਆਪਣੀ ਤਾਂ ਇਹਦੇ ਨਾਲ ਬਣਦੀ ਨਹੀਂ, ਆਪਾਂ ਜਾਣਾ ਨਹੀਂ, ਇਹੋ ਜਿਹਾ ਕੁਛ ਨਹੀਂ?
ਨਹੀਂ, ਨਾ, ਕੋਈ ਕੁਛ ਨਹੀਂ।
ਪ੍ਰੋਪਰ ਮਤਲਬ ਕਿ ਸਾਰਿਆਂ ਨੇ ਤੁਹਾਨੂੰ ਸਹਿਮਤੀ ਦਿੱਤੀ, ਤੁਹਾਡਾ ਫਰਜ਼ ਬਣ ਗਿਆ ਹੁਣ ਵੀ ਹਰੇਕ ਨਾਲ ਤੁਸੀਂ ਤੁਰਨਾ ਹੈ, ਹਰੇਕ ਨਾਲ ਖੜਨਾ ਹੈ। ਬਾਕੀ ਤੁਸੀਂ ਕੰਮਕਾਰ ਤਾਂ ਨਹੀਂ ਕਰਦੇ, ਫ੍ਰੀ ਹੋ ਨਾ?
ਫਰੀ ਆ, ਫਰੀ।
ਬਸ ਲੋਕਾਂ ਦੀ ਸੇਵਾ ਲਈ ਫ੍ਰੀ ਹੋ, ਤਾਂ ਕਰਕੇ ਤੁਹਾਨੂੰ ਚੁਣਿਆ ਗਿਆ।
ਠੀਕ ਹੈ।
ਸੋ ਜਿਵੇਂ ਕਿ ਆਪਾਂ ਗੱਲਬਾਤ ਕੀਤੀ ਸਰਦਾਰ ਭੋਲਾ ਸਿੰਘ ਨਾਲ, ਇਹ ਕਹਿੰਦੇ ਵੀ ਅਸੀਂ ਫ੍ਰੀ ਐਸੇ ਕੰਮ ਲਈ, ਲੋਕਾਂ ਨੇ ਸਾਨੂੰ ਸੰਮਤੀ ਨਾਲ ਚੁਣਿਆ, ਹਰ ਇੱਕ ਨਾਲ ਤੁਰਾਂਗੇ, ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਸਾਡਾ, ਹਰ ਇੱਕ ਨਾਲ ਤੁਰਾਂਗੇ ਤੇ ਜਿਹੜੇ ਕੰਮ ਕਰਨੇ ਪਿੰਡ ਦੇ sarpanch ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ।
ਪਹਿਲਾਂ ਤਾਂ ਮੈਂਬਰ ਸਾਹਿਬ ਨੂੰ ਵਧਾਈਆਂ। ਅਸੀਂ ਸਾਰੇ ਵਾਰਡ ਦੇ ਸਾਰੇ ਇਹਦੇ ਨਾਲ ਸਹਿਮਤ ਹਾਂ।
ਜੀ।
ਸਹਿਮਤੀ ਨਾਲ ਅਸੀਂ ਬਣਾਇਆ। ਚੰਗਾ ਬੰਦਾ, ਬੋਲਾ ਚੋਰੀ ਵੀ ਚੰਗੀ ਵਿਚਾਰੇ ਦੀ।
ਜੀ।
ਸਾਰਾ ਕੁਛ ਹੈ ਜਾਣੀ ਵਧੀਆ। ਅਸੀਂ ਸਾਰੇ ਇਹਦੇ ਤੇ ਬਹੁਤ ਬਹੁਤ ਇਹਦਾ ਧੰਨਵਾਦ ਆ, ਬਣਨ ਵਾਲੇ ਦਾ ਵੀ ਧੰਨਵਾਦ ਆ, ਜਿਨ੍ਹਾਂ ਨੂੰ ਬਣਾਇਆ ਉਹਨਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।